ਅੱਜ ਵਾਲੀ ਜਿਹੜੀ ਗੱਲ ਮੈਂ ਕਰਨ ਲੱਗਾ, ਕਈ ਭੈਣਾਂ ਵੀਰਾਂ ਨੂੰ ਸ਼ਾਇਦ ਇਹ ਚੁਭੇ ਵੀ, ਚੰਗੀ ਨਾ ਲੱਗੇ, ਪਰ ਇਸ ਗੱਲ ਨੂੰ ਪੂਰੀ ਤਰ੍ਹਾਂ ਸੁਣਿਓ, ਸਮਝਿਓ ਤੇ ਫਿਰ ਆਪਣੀ ਟਿੱਪਣੀ ਜ਼ਰੂਰ ਕਰਿਓ। ਸ਼ੇਅਰ ਕਰਨੀ ਨਾ ਕਰਨੀ ਇਹ ਤੁਹਾਡੀ ਨਿੱਜੀ ਤੌਰ ਦੇ ਉੱਤੇ ਮਰਜ਼ੀ ਆ। ਅਮਰੀਕਾ ਦੇ ਵੱਲੋਂ ਹੁਣ ਤੱਕ ਤਿੰਨ ਜਹਾਜ਼ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਭੇਜੇ ਗਏ ਆ। 335 ਭਾਰਤੀ ਨੌਜਵਾਨ ਮੁੰਡੇ ਕੁੜੀਆਂ Deport ਕੀਤੇ ਗਏ ਆ। ਉਹਦੇ ਵਿੱਚੋਂ ਕਈ ਆਪਾਂ ਜਾਣਦੇ ਪੰਜਾਬੀ ਵੀ ਆ, ਕਈ ਗੁਜਰਾਤੀ ਵੀ ਆ, ਕਈ ਹਰਿਆਣਵੀ ਵੀ ਆ, ਕਈ ਹੋਰ ਸੂਬਿਆਂ ਦੇ ਵੀ ਆ। ਪਰ ਇਹ ਪਹਿਲੀ ਵਾਰ ਨਹੀਂ ਹੋਇਆ। Deport ਕੀਤੇ ਗਏ ਨੌਜਵਾਨ, Deport ਕੀਤੇ ਗਏ ਭਾਰਤੀ ਪਹਿਲੀ ਵਾਰ ਨਹੀਂ ਆਏ। ਮੇਰੇ ਕੋਲੇ ਆ ਇੱਕ ਪੂਰੇ ਦਾ ਪੂਰਾ ਵੇਰਵਾ ਕਿ ਕਿਹੜੇ ਸਾਲ ਦੇ ਵਿੱਚ ਅਮਰੀਕਾ ਨੇ ਕਿੰਨੇ ਭਾਰਤੀ Deport ਕੀਤੇ, ਕਿਹੜੇ ਸਾਲ ਦੇ ਵਿੱਚ ਘੱਟ ਸੀ ਤੇ ਕਿਹੜੇ ਸਾਲ ਦੇ ਵਿੱਚ ਵੱਧ ਸੀ। 2009 ਦੀ ਆਪਾਂ ਗੱਲ ਕਰੀਏ ਤਾਂ 734 ਭਾਰਤੀ Deport ਕੀਤੇ ਗਏ ਸੀ। 2010 ਦੇ ਵਿੱਚ ਅਮਰੀਕਾ ਦੇ ਵੱਲੋਂ 799 ਭਾਰਤੀ Deport ਕੀਤੇ ਗਏ ਆ। 2011 ਦੇ ਵਿੱਚ 597 Deport ਕੀਤੇ ਗਏ ਆ ਤੇ 2012 ਦੇ ਵਿੱਚ 530 Deport ਕੀਤੇ ਗਏ ਆ। ਜੇ ਆਪਾਂ 14 ਦੀ ਗੱਲ ਕਰੀਏ ਤਾਂ 591 ਤੇ 2015 ਦੇ ਵਿੱਚ 708 ਤੇ 2016 ਦੇ ਵਿੱਚ 1000 ਤੋਂ ਵੱਧ ਸੀ ਗਿਣਤੀ, ਯਾਨੀ ਕਿ 1303 ਭਾਰਤੀ Deport ਕੀਤੇ ਗਏ ਆ। 2017 ਦੇ ਵਿੱਚ 1024, 2018 ਦੇ ਵਿੱਚ 1180, 2019 ਦੇ ਵਿੱਚ 2042, ਯਾਨੀ ਕਿ 2042। ਇਹ ਅੰਕੜਾ ਜਿਹੜਾ ਇਹ ਕਾਫੀ ਵੱਡਾ ਹੈਗਾ, ਇਹ ਸਭ ਤੋਂ ਵੱਧ ਅੰਕੜਾ ਹੈਗਾ 2019 ਦੇ ਵਿੱਚ। 2020 ਦੇ ਵਿੱਚ 1889 ਭਾਰਤੀ Deport ਕੀਤੇ ਗਏ ਆ ਤੇ ਕੁੱਲ ਮਿਲਾ ਕੇ ਜੇਕਰ ਆਪਾਂ ਚਲੋ ਵਿੱਚੋਂ ਕੁਝ ਕੁ ਵਰ੍ਹੇ ਪਰੇ ਵੀ ਕਰ ਦਈਏ ਤਾਂ 2024 ਦੇ ਵਿੱਚ, ਯਾਨੀ ਕਿ ਪਿਛਲੇ ਵਰ੍ਹੇ, 1368 ਭਾਰਤੀ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ ਜਾਂ ਅਮਰੀਕਾ ਦੀ ਹੱਦ ਨੂੰ, ਸਰਹੱਦ ਨੂੰ ਪਾਰ ਕਰਕੇ ਮੈਕਸੀਕੋ ਵਾਲੇ ਪਾਸੋਂ ਉਧਰਲੇ ਪਾਸੇ ਵੜ ਰਹੇ ਸੀ, ਉਹਨਾਂ ਨੂੰ ਉਹਨਾਂ ਦੇ ਵਤਨ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਐਤਕੀ ਵਾਲਿਆਂ ਦਾ ਇੰਨਾ ਰੌਲਾ ਕਿਉਂ ਪਿਆ? ਇਹਦੇ ਪਿੱਛੇ ਦੋ ਤਿੰਨ ਵੱਡੇ ਕਾਰਨ ਆ। ਇੱਕ ਤਾਂ ਕਾਰਨ ਇਹਦੇ ਪਿੱਛੇ ਇਹ ਆ ਕਿ ਟਰੰਪ ਸਰਕਾਰ ਹੁਣੇ-ਹੁਣੇ ਆਈ ਹੈ ਤੇ ਟਰੰਪ ਦੀਆਂ ਨੀਤੀਆਂ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ ਸਖਤ ਹੁੰਦੀਆਂ, ਪਿਛਲੀ ਵਾਰ ਵੀ ਸਖਤ ਸੀ। ਦੂਜਾ ਇਹਦੇ ਪਿੱਛੇ ਕਾਰਨ ਇਹ ਸਭ ਤੋਂ ਵੱਡਾ ਕਿ ਭਾਰਤ ਦੇ ਵਿੱਚ ਪਹਿਲੀ ਵਾਰ ਅਮਰੀਕੀ ਜਹਾਜ਼ ਆਇਆ, ਫੌਜੀ ਜਹਾਜ਼, ਤੇ ਉਹ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਪੰਜਾਬ ਦੇ ਵਿੱਚ ਗੁਰੂ ਕੀ ਨਗਰੀ ਦੇ ਵਿੱਚ ਉਤਾਰਿਆ ਗਿਆ। ਇਹ ਸਭ ਤੋਂ ਵੱਡੀ ਗੱਲ ਆ। ਤੀਜੇ ਕਈ ਰਾਜਨੀਤਿਕ ਕਾਰਨ ਵੀ ਬਣ ਜਾਂਦੇ ਆ। ਮੈਂ ਫੇਰ ਬੇਨਤੀ ਕਰਦਾ, ਸਾਡੀ ਇਹਨਾਂ ਮੁੰਡੇ ਕੁੜੀਆਂ ਦੇ ਨਾਲ ਦਿਲੀ ਤੌਰ ਦੇ ਉੱਤੇ ਹਮਦਰਦੀ ਆ, ਜਿਹੜੇ ਮੁੰਡੇ ਕੁੜੀਆਂ ਵਾਪਸ ਭੇਜ ਦਿੱਤੇ ਗਏ ਆ, ਜਿਹੜੇ ਆਪਣੇ ਮਕਸਦ ਦੇ ਵਿੱਚ ਜਾਂ ਕਹਿ ਦਈਏ ਮਨਸੂਬੇ ਦੇ ਵਿੱਚ ਸਫਲ ਨਹੀਂ ਹੋਏ। ਅਸੀਂ ਇਹਨਾਂ ਦੀ ਪੀੜ ਨੂੰ ਸਮਝ ਸਕਦੇ ਹਾਂ। ਕਿਸੇ ਦੇ ਮਾਪੇ ਇਹ ਗੱਲ ਕਹਿੰਦੇ ਕਿ ਅਸੀਂ ਘਰ ਵੇਚ ਕੇ 65 ਲੱਖ ਰੁਪਇਆ ਦਿੱਤਾ ਸੀ, ਕਿਸੇ ਨੇ ਇਹ ਗੱਲ ਕਹੀ ਆ ਕਿ ਅਸੀਂ ਸ਼ਾਹੂਕਾਰ ਦੇ ਕੋਲੋਂ 45 ਲੱਖ ਰੁਪਇਆ ਫੜ ਕੇ ਦਿੱਤਾ ਸੀ, ਕਿਸੇ ਨੇ ਇਹ ਗੱਲ ਕਹੀ ਕਿ ਮੈਂ ਆਪਣੀ ਮਾਂ ਦੇ, ਆਪਣੀ ਘਰਵਾਲੀ ਦੇ, ਆਪਣੀ ਭੈਣ ਦੇ, ਆਪਣੇ ਹੋਰਾਂ ਦੇ ਤੇ ਗਹਿਣੇ ਵੇਚ ਕੇ ਇਹ ਏਜੰਟਾਂ ਨੂੰ ਪੈਸੇ ਦਿੱਤੇ ਸੀ। ਤੁਸੀਂ ਆਪ ਗਲਤ ਫੈਸਲਾ ਕੀਤਾ, ਇਹ ਗੱਲ ਨੂੰ ਤੁਸੀਂ ਕਬੂਲ ਕਰੋ। ਮੈਂ ਤੁਹਾਨੂੰ ਪੰਜ ਚਾਰ ਉਦਾਹਰਨਾਂ ਦੇ ਦਿੰਦਾ ਵੀ ਸਾਡੇ ਨਾਲ ਧੱਕਾ ਹੋਇਆ ਕਿ ਨਹੀਂ ਧੱਕਾ ਹੋਇਆ, ਇਸ ਤੋਂ ਬਾਅਦ ਤੁਸੀਂ ਆਪੇ ਨਿਤਾਰਾ ਕਰ ਲਿਓ। ਫਿਰੋਜ਼ਪੁਰ ਦਾ ਇੱਕ ਮੁੰਡਾ ਜਿਹੜਾ ਕਿ ਇਹਨਾਂ ਜਹਾਜ਼ਾਂ ਦੇ ਵਿੱਚੋਂ ਇੱਕ ਜਹਾਜ਼ ਦੇ ਵਿੱਚ ਆਇਆ, ਮੈਂ ਚਲੋ ਨਾਂ ਨਹੀਂ ਉਹਦਾ ਲੈਂਦਾ, ਫਿਰ ਵੀ ਬੰਦੇ ਦਾ ਸਮਾਜ ਦੇ ਵਿੱਚ ਮਾਣ ਸਤਿਕਾਰ ਹੁੰਦਾ, ਮੈਂ ਚਾਹੁੰਦਾ ਨਹੀਂ ਕਿ ਉਹਨੂੰ ਕੋਈ ਚੋਭ ਲੱਗੇ। ਫਿਰੋਜ਼ਪੁਰ ਦਾ ਇੱਕ ਮੁੰਡਾ 8 ਮਹੀਨਿਆਂ ਵਿੱਚ ਦੂਜੀ ਵਾਰ Deport ਕੀਤਾ ਗਿਆ। ਇਹ ਪਹਿਲੀ ਵਾਰ ਜਦੋਂ ਗਿਆ ਸੀ, ਏਜੰਟ ਦੇ ਰਾਹੀਂ 35 ਲੱਖ ਰੁਪਇਆ ਲਾ ਕੇ ਗਿਆ। ਜਦੋਂ ਇਹ ਪਨਾਮਾ ਦੇ ਜੰਗਲਾਂ ਦੇ ਵੱਲ ਗਿਆ, ਉੱਥੋਂ ਕਹਿੰਦੇ ਜੀ ਕਿ ਪਤਾ ਨਹੀਂ ਕੀ ਕੁਛ ਕਾਰਨ ਬਣਿਆ, ਇਹਨੂੰ Deport ਕਰ ਦਿੱਤਾ ਗਿਆ। ਇਹ ਵਾਪਸ ਆ ਗਿਆ, ਟਿਕਾ ਆਪਾਂ ਨੂੰ ਫੇਰ ਨਹੀਂ ਆਇਆ। ਆਪਾਂ ਉਸੇ ਏਜੰਟ ਨੂੰ 15 ਲੱਖ ਫੇਰ ਦਿੱਤਾ, ਇੱਕ ਵਾਰ ਫੇਰ ਡੌਂਕੀ ਲਾਈ ਤੇ ਹੁਣ ਇੱਕ ਵਾਰ ਫੇਰ ਵਾਪਸ ਭੇਜ ਦਿੱਤਾ। ਯਾਨੀ ਕਿ 35 ਜਮ੍ਹਾਂ 15, 50 ਲੱਖ ਰੁਪਈਏ ਦਾ ਠੋਕੂ ਲੱਗ ਚੁੱਕਿਆ ਤੇ ਆਪਾਂ ਦੂਜੀ ਵਾਰ ਆਏ ਆ ਵਾਪਸ। ਇਹ ਦੱਸੋ ਜੀ ਕਿ ਹੁਣ ਆਪਾਂ ਨੂੰ ਟਰੰਪ ਨੇ ਬੁਲਾਇਆ ਸੀ, ਆਪਾਂ ਨੂੰ ਬਾਈਡਨ ਨੇ ਬੁਲਾਇਆ ਸੀ, ਆਪਾਂ ਨੂੰ ਭਗਵੰਤ ਮਾਨ ਨੇ ਭੇਜਿਆ ਸੀ, ਆਪਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭੇਜਿਆ ਸੀ, ਜਾਂ ਇਹ ਆਪਣਾ ਫੈਸਲਾ ਸੀ? ਤੇ ਮਾਪਿਆਂ ਦੀ ਆਪਾਂ ਘੰਡੀ ਕਿਵੇਂ ਮਰੋੜੀ ਹੋਊਗੀ ਕਿ ਮੈਂ ਤਾਂ ਉੱਥੇ ਹੀ ਜਾਣਾ, ਮੈਂ ਇੱਥੇ ਕੁਝ ਕਰਨਾ ਨਹੀਂ। ਇਹ ਮੇਰੇ ਵੀਰ ਦੀ ਜਿਹੜੀ ਪੀੜ ਆ, ਇਹ ਹੁਣ ਜਵਾਨ ਹੋਈ ਹੋਊਗੀ, ਮਾਪਿਆਂ ਦੀ ਪੀੜ ਪਤਾ ਨਹੀਂ ਕਦੋਂ ਕੁ ਦੀ ਜਵਾਨ ਹੋਈ ਹੋਣੀ ਆ। ਇਸ ਗੱਲ ਨੂੰ ਸਮਝੋ ਵੀ ਭਾਈ ਇੱਥੇ ਗਲਤ ਕੌਣ ਆ। ਹੁਣ ਦੂਜੀ ਉਦਾਹਰਨ ਲੈ ਲਓ। ਇੱਥੇ 18 ਸਾਲ ਦਾ ਇੱਕ ਨੌਜਵਾਨ ਆ ਜਿਹੜਾ ਕਿ ਦੂਜੇ ਜਹਾਜ਼ ਦੇ ਵਿੱਚ ਅਮਰੀਕਾ ਦੇ ਵਿੱਚੋਂ Deport ਕੀਤਾ ਗਿਆ, ਹਰਿਆਣੇ ਵੱਲ ਦਾ। ਉਹ 18 ਸਾਲ ਦਾ ਨੌਜਵਾਨ ਇਹ ਗੱਲ ਕਹਿ ਰਿਹਾ ਜੀ ਕਿ ਮੈਨੂੰ ਏਜੰਟ ਨੇ ਇੱਥੋਂ ਇੱਧਰ ਲੈ ਗਿਆ, ਇੱਥੋਂ ਇੱਧਰ ਲੈ ਗਿਆ, ਇੱਥੋਂ ਇੱਧਰ ਲੈ ਗਿਆ, ਇੱਥੋਂ ਇੱਧਰ ਲੈ ਗਿਆ। 18 ਸਾਲ ਦੀ ਉਮਰ ਦੇ ਵਿੱਚ ਤੁਸੀਂ ਪਲੱਸ 2 ਕਰਦੇ ਹੋ ਤੇ ਪਲੱਸ 2 ਕਰਕੇ ਤੁਸੀਂ ਹੱਥ ਖੜ੍ਹੇ ਕਰਤੇ ਜੀ ਕਿ ਮੈਂ ਨਹੀਂ ਅੱਗੇ ਪੜ੍ਹ ਸਕਦਾ, ਪੜ੍ਹਾਈ ਮੇਰੇ ਵੱਸ ਦੀ ਗੱਲ ਨਹੀਂ, ਮੈਂ ਨਲਾਇਕ ਹਾਂ, ਮੇਰੀ ਪੜ੍ਹਨ ਦੇ ਵਿੱਚ ਕੋਈ ਦਿਲਚਸਪੀ ਨਹੀਂ। ਤੇ ਤੁਹਾਡੇ ਘਰਦਿਆਂ ਨੇ ਵੀ ਇਹ ਗੱਲ ਕਬੂਲ ਕਰ ਲਈ ਵੀ ਸਾਡਾ ਪੁੱਤ ਇਸ ਲਾਇਕ ਨਹੀਂ, ਇਸ ਕਰਕੇ ਇਹਨੂੰ 18 ਸਾਲ ਦੀ ਉਮਰ 'ਚ ਕੱਢ ਦਿਓ, ਕਿਤੇ ਇੱਥੇ ਗਲਤ ਰਾਹ ਦੇ ਵਿੱਚ ਨਾ ਪੈ ਜੇ, ਉੱਥੇ ਜਾ ਕੇ ਸ਼ਾਇਦ ਕੁਝ ਕਰ ਲਵੇ। ਜਿਹਨੇ ਇੱਥੇ ਨਹੀਂ ਕੁਝ ਕੀਤਾ, ਉੱਥੇ ਉਹਨੂੰ ਕਿਹੜਾ ਡੀਸੀ ਲਾ ਦਿੱਤਾ ਜਾਊਗਾ? ਇਹ ਆਪਾਂ ਸੋਚੀਏ ਕਿ 18 ਸਾਲ ਦੀ ਉਮਰ ਦੇ ਵਿੱਚ, 19 ਸਾਲ ਦੀ ਉਮਰ ਦੇ ਵਿੱਚ, 20 ਸਾਲ ਦੀ ਉਮਰ ਦੇ ਵਿੱਚ ਧੀ ਪੁੱਤ ਨੂੰ ਡੌਂਕੀ ਲਵਾਉਣੀ ਚਾਹੀਦੀ ਆ? ਲਾਉਣੀ ਜਾਂ ਲਵਾਉਣੀ ਤਾਂ ਕਿਸੇ ਉਮਰ ਦੇ ਵਿੱਚ ਵੀ ਨਹੀਂ ਚਾਹੀਦੀ, ਪਰ ਇਹ ਜੇਕਰ ਇੱਕ 18, 19, 20 ਸਾਲ ਦਾ ਕੋਈ ਬੱਚਾ ਲਾ ਰਿਹਾ ਡੌਂਕੀ, ਸਾਨੂੰ 45 ਰੁਪਈਏ ਨਹੀਂ ਸੀ ਘਰ ਦੇ ਦਿੰਦੇ 18 ਸਾਲ ਦੀ ਉਮਰ ਦੇ ਵਿੱਚ, ਵੀ ਐਵੇਂ ਵਿਗੜ ਜਾਣਗੇ, ਪਤਾ ਨਹੀਂ ਕੀ ਬਾਹਰੋਂ ਲੈ ਕੇ ਖਾ ਲੈਣਗੇ। ਇਹਨਾਂ ਨੂੰ ਸਾਦੇ ਰੱਖੋ, ਇਹਨਾਂ ਨੂੰ ਹੱਥ ਦੇ ਵਿੱਚ ਰੱਖੋ, ਇਹਨਾਂ ਨੂੰ ਚੰਡ ਕੇ ਰੱਖੋ। ਤੇ ਭਾਈ ਮਾਪੇ ਅੱਜ ਕੱਲ੍ਹ 50-50 ਲੱਖ ਰੁਪਈਆ, 45-45 ਲੱਖ ਰੁਪਈਆ 18-18 ਸਾਲ ਦੇ ਮੁੰਡੇ ਤੇ ਲਾ ਰਹੇ ਆ। ਮਤਲਬ ਬੇਪਰਵਾਹੀਆਂ ਕੈਸੀਆਂ, ਅਲਗਰਜ਼ੀਆਂ ਕੈਸੀਆਂ, ਇਹਦੀ ਇੱਕ ਉਦਾਹਰਨ ਆ। ਫਿਰ ਉਸ ਤੋਂ ਅਗਲੀ ਗੱਲ ਕਰ ਲਓ। ਇੱਕ ਜਿਹੜਾ ਨੌਜਵਾਨ ਆ ਅੰਮ੍ਰਿਤਸਰ ਵੱਲ ਦਾ, ਮੈਂ ਸਤਿਕਾਰ ਕਰਦਾ, ਦੇਖੋ ਮੈਂ ਕਿਸੇ ਦੀ ਭਾਵਨਾ ਨੂੰ ਭੜਕਾਉਣਾ ਨਹੀਂ ਚਾਹੁੰਦਾ, ਤੁਸੀਂ ਸਾਰੇ ਹੀ ਮੇਰੇ ਭੈਣਾਂ ਵੀਰ ਆ, ਪਰ ਗਲਤ ਕੌਣ ਆ ਇੱਥੇ ਤੁਸੀਂ ਆਪ ਦੇਖਿਓ। ਉਹ ਨੌਜਵਾਨ ਅੰਮ੍ਰਿਤਸਰ ਵੱਲ ਦਾ, ਉਹਨੇ ਇਹ ਗੱਲ ਕਹੀ ਜੀ ਕਿ ਮੈਂ ਫੌਜ ਦੇ ਵਿੱਚ ਨੌਕਰੀ ਕਰਦਾ ਸੀ, ਮੈਨੂੰ ਨਾਂ ਸਾਰਿਆਂ ਦੇ ਪਤਾ ਪਰ ਮੈਂ ਨਾਂ ਨਸ਼ਰ ਨਹੀਂ ਕਰੂੰਗਾ ਅੱਜ। ਉਹਨੇ ਇਹ ਗੱਲ ਕਹੀ ਆ ਕਿ ਮੈਂ ਜੀ ਆਇਆ ਉੱਥੋਂ, ਮੈਨੂੰ Deport ਕਰ ਦਿੱਤਾ ਗਿਆ ਤੇ ਮੈਂ ਜੀ ਇੱਥੇ 35 ਲੱਖ ਰੁਪਈਆ ਮੈਨੂੰ ਫੌਜ ਦੀ ਨੌਕਰੀ ਕਰਦੇ ਨੂੰ ਮਿਲਿਆ ਸੀ ਜਦੋਂ ਮੈਂ ਰਿਟਾਇਰਮੈਂਟ ਲਈ ਆ। 21,000 ਰੁਪਈਆ ਮੇਰੀ ਪੈਨਸ਼ਨ ਸੀ, ਯਾਨੀ ਕਿ ਫੌਜ ਦੀ ਨੌਕਰੀ ਕੀਤੀ ਆਪਾਂ, ਸਰਹੱਦਾਂ ਦੀ ਰਾਖੀ ਕੀਤੀ, ਬਹੁਤ ਸੋਹਣੀ ਗੱਲ ਆ, ਮਾਣ ਆ ਤੁਹਾਡੇ ਤੇ। ਪਰ 35 ਲੱਖ ਰੁਪਈਆ ਆਪਾਂ ਨੂੰ ਰਿਟਾਇਰਮੈਂਟ ਤੇ ਮਿਲਿਆ, 5 ਲੱਖ ਰੁਪਈਏ ਦੇ ਆਪਾਂ ਘਰਵਾਲੀ ਦੇ ਗਹਿਣੇ ਵੇਚੇ ਤੇ 14 ਲੱਖ ਰੁਪਈਆ ਆਪਾਂ ਹੋਰ ਕਰਜ਼ਾ ਫੜਿਆ। ਮਤਲਬ ਇਹ ਆ ਕਿ 35 ਤੇ 5 40 ਤੇ 14 54 ਲੱਖ ਰੁਪਈਆ ਲਾ ਕੇ ਆਪਾਂ ਗਏ ਜੀ ਏਜੰਟ ਦੇ ਰਾਹੀਂ ਅਮਰੀਕਾ ਦੇ ਵੱਲ। ਉਹਨਾਂ ਨੇ ਬਰੰਗ ਚਿੱਠੀ ਵਾਂਗੂ ਆਪਾਂ ਨੂੰ ਵਾਪਸ ਭੇਜ ਦਿੱਤਾ ਤੇ ਆਪਾਂ ਆ ਗਏ ਕਰਜ਼ੇ ਦੇ ਥੱਲੇ। ਤੇ ਇਹ ਫੌਜੀ ਵੀਰ ਨੇ ਖੁਦ ਗੱਲ ਕਹੀ ਇੱਕ ਇੰਟਰਵਿਊ ਦੇ ਵਿੱਚ ਕਿ 21,000 ਰੁਪਈਆ ਮੇਰੀ ਪੈਨਸ਼ਨ ਆ ਹੁਣ, ਮੈਂ ਵੇਲੇ ਤੋਂ ਪਹਿਲਾਂ ਸੇਵਾ ਮੁਕਤੀ ਸ਼ਾਇਦ ਉਹਨੇ ਲੈ ਲਈ ਸੀਗੀ। ਤੇ ਦੂਜੀ ਗੱਲ ਇਹ ਆ ਵੀ ਚਲੋ ਜੇਕਰ ਕੋਈ ਫੌਜੀ ਵੀਰ ਆ, ਉਹਨੂੰ 15-20 ਹਜ਼ਾਰ ਰੁਪਈਏ ਦੀ ਨੌਕਰੀ ਮਿਲ ਜਾਂਦੀ ਆ, ਜੇ 21 ਦੇ ਵਿੱਚ 20,000 ਰੁਪਈਆ ਪਾ ਲਈਏ, 41,000 ਰੁਪਈਆ ਬਣਦਾ।
ਤੇ ਆਪਣੀ ਤਨਖਾਹ ਪਹਿਲਾਂ 70-80 ਹਜ਼ਾਰ ਰੁਪਇਆ ਹੋਊਗੀ ਤੇ ਆਪਾਂ 41,000 ਰੁਪਏ ਦੇ ਵਿੱਚ ਹੱਥ ਘੁੱਟ ਕੇ ਗੁਜ਼ਾਰਾ ਕਰ ਸਕਦੇ ਹਾਂ। ਪੰਜਾਬੀ ਸਮਾਜ ਦੇ ਵਿੱਚ ਇਹੋ ਜਿਹੇ ਪਰਿਵਾਰ ਵੀ ਜਿਹੜੇ 10-10 ਹਜ਼ਾਰ 'ਚ, 8-8 ਹਜ਼ਾਰ 'ਚ ਮਹੀਨੇ ਦਾ ਗੁਜ਼ਾਰਾ ਕਰ ਰਹੇ ਆ। ਫਿਰ ਉਸ ਤੋਂ ਅਗਲੀ ਗੱਲ ਕਰ ਲਓ ਵੀ ਜਿਹੜੇ ਨੌਜਵਾਨ ਆਏ ਆ, ਇਹਨਾਂ ਦੇ ਵਿੱਚੋਂ ਕਈਆਂ ਦਾ ਅਪਰਾਧਿਕ ਰਿਕਾਰਡ ਕਿਵੇਂ ਆ? ਰਾਜਪੁਰੇ ਵੱਲ ਦੇ ਚਾਚੇ ਤਾਏ ਦੇ ਦੋ ਪੁੱਤ ਆ, ਅੰਮ੍ਰਿਤਸਰ ਦੇ ਹਵਾਈ ਅੱਡੇ ਦੇ ਉੱਤੇ ਉਤਰੇ ਜਦੋਂ ਤੇ ਨਾਲ ਦੀ ਨਾਲ ਪੁਲਿਸ ਨੇ ਗ੍ਰਿਫਤਾਰ ਕਰ ਲਏ। ਪਤਾ ਕਿਉਂ? ਕਿਉਂਕਿ 2022 ਦੇ ਵਿੱਚ ਇੱਕ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਇਹ ਦੋਵੇਂ ਚਾਚੇ ਤਾਏ ਦੇ ਭਰਾ ਵੀ ਨਾਮਜ਼ਦ ਹੈਗੇ ਆ। ਏਜੰਟ ਨੂੰ 1.25 ਕਰੋੜ ਰੁਪਈਆ ਦੇ ਕੇ ਨਿਕਲ ਗਏ ਵੀ ਭਾਈ ਆਪਾਂ ਦੇਸ਼ ਦੇ ਵਿੱਚ ਆਉਣਾ ਹੀ ਨਹੀਂ, ਆਪਾਂ ਤਾਂ ਬਾਹਰ ਆ ਕੇਸ ਦੇ ਵਿੱਚੋਂ। ਉਹਨਾਂ ਨੇ ਵਾਪਸ ਭੇਜਤੇ, ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਏ। ਉਹਨਾਂ ਨੇ ਤੁਹਾਡੇ ਵਰਗੇ ਜਾਂ ਮੇਰੇ ਵਰਗੇ ਜੇਕਰ ਕੋਈ ਵੀ ਗਲਤ ਕੰਮ ਕਰਕੇ ਜਾਊਗਾ, ਕਰਾਉਣਾ ਕੀ ਆ? ਆਪਾਂ ਕ੍ਰਿਮੀਨਲ ਰਿਕਾਰਡ ਵਾਲੇ ਆ, ਆਪਾਂ ਨੂੰ ਕੋਈ ਦੇਸ਼ ਕਿਉਂ ਰੱਖੇ, ਕੋਈ ਕਿਉਂ ਝੱਲੇ, ਸਵਾਲ ਇਹ ਵੀ ਆ। ਹੁਣ ਇੱਥੇ ਕੁਰੂਕਸ਼ੇਤਰ ਵੱਲ ਦਾ ਇੱਕ ਮੁੰਡਾ, ਉਹਦੇ ਉੱਤੇ ਪੋਕਸੋ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਵਿਆ। ਕੁੜੀ ਦੇ ਨਾਲ ਗਲਤ ਕੁਛ ਕਰਨ ਦੇ ਲਈ, ਜ਼ਿਆਦਤੀ ਕਰਨ ਦੇ ਕਰਕੇ ਉਹਦੇ ਤੇ ਪਰਚਾ ਦਰਜ ਹੋਇਆ। ਉਹ ਪਰਚੇ ਦੇ ਵਿੱਚੋਂ ਬਚਣ ਦੀ ਖਾਤਰ ਬਾਹਰਲੇ ਮੁਲਕ ਨਿਕਲ ਗਿਆ, ਅਮਰੀਕਾ ਦੇ ਵੱਲ ਨਿਕਲ ਗਿਆ। ਉਹਨੂੰ ਉੱਥੋਂ ਵਾਪਸ ਭੇਜਤਾ ਤੇ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਪਤਾ ਲੱਗਾ ਜੀ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਤੁਸੀਂ ਗੱਲ ਕਰ ਲਓ ਲੁਧਿਆਣੇ ਦੇ ਇੱਕ ਨੌਜਵਾਨ ਦੀ, ਪੁਲਿਸ ਨੇ ਉਹਨੂੰ ਵੀ ਗ੍ਰਿਫਤਾਰ ਕੀਤਾ ਕਿਉਂਕਿ ਇਹਦੇ ਉੱਤੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਆ। ਇੱਕ ਜਾਂ ਦੋ ਪਰਚੇ ਦਰਜ ਆ, ਇੱਕ ਇਹਨੇ ਰੱਦ ਹੋ ਗਿਆ ਸੀਗਾ, ਇੱਕ ਇਹਦੇ ਤੇ ਹਲੇ ਵੀ ਚੱਲਦਾ ਹੈਗਾ। ਇਹ ਨਿਕਲ ਗਿਆ ਵੀ ਭਾਈ ਪਰਚਿਆਂ ਤੋਂ ਬਚ ਗਏ ਆ, ਪਰ ਜਦੋਂ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਉਤਰਿਆ ਤੇ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਸਾਡੀ ਲੋੜ ਹੈ ਅਮਰੀਕਾ ਜਾਂ ਕਿਸੇ ਦੇਸ਼ ਨੂੰ? ਸਵਾਲ ਇਹ ਆ। ਅਸੀਂ ਇੱਥੇ ਕ੍ਰਾਈਮ ਕਰਕੇ ਜਾਂਦੇ ਆ, ਇੱਥੋਂ ਭਗੌੜੇ ਹੋ ਕੇ ਜਾਂਦੇ ਆ ਤੇ ਉੱਥੇ ਜਾ ਕੇ ਆਪਾਂ ਪਨਾਹ ਲੈਣੀ ਚਾਹੁੰਦੇ ਆ ਤੇ ਇਹ ਗੱਲ ਕਹਿੰਦੇ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ, ਬਾਅਦ ਦੇ ਵਿੱਚ ਇਹ ਗੱਲ ਕਹਿੰਦੇ ਤੁਹਾਨੂੰ ਨਹੀਂ, ਤੁਹਾਡੇ ਕਰਕੇ ਇੱਥੇ ਖਤਰਾ। ਤੁਸੀਂ ਕਿਸੇ ਦੀ ਧੀ ਭੈਣ ਦੇ ਨਾਲ ਜ਼ਿਆਦਤੀ ਕਰ ਜਾਂਦੇ ਹੋ, ਤੁਸੀਂ ਲੁੱਟਾਂ ਖੋਹਾਂ ਵੀ ਕਰਦੇ ਹੋ, ਤੁਸੀਂ ਗਲਤ ਕੰਮ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ, ਪਰ ਜਿਹੜੇ ਕੁੱਲ ਆਏ ਨੇ ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਪੰਜਾਂ ਚਾਰਾਂ ਦੀਆਂ ਉਦਾਹਰਨਾਂ ਪੇਸ਼ ਕੀਤੀਆਂ ਵੀ ਇਹਦੇ ਵਿੱਚ ਟਰੰਪ ਗਲਤ ਆ ਕਿ ਆਪਾਂ ਗਲਤ ਆ। ਸਾਡੀ ਹਮਦਰਦੀ ਆ, ਮੈਂ ਫੇਰ ਇਹ ਬੇਨਤੀ ਕਰਦਾ, ਸਾਡੀ ਹਮਦਰਦੀ ਆ ਜੋ ਕੁਝ ਹੋਇਆ। ਇਸ ਤਰੀਕੇ ਦਾ ਕੁਝ ਜੇ ਨਾ ਹੁੰਦਾ ਸ਼ਾਇਦ ਇਹਨਾਂ ਦੇ 5-7 ਸਾਲਾਂ ਬਾਅਦ ਕਰਜ਼ੇ ਵੀ ਲੱਥ ਜਾਂਦੇ, ਪਰ ਭਾਈ ਤਰੀਕਾ ਤਾਂ ਗਲਤ ਸੀ। ਇਹਦੇ ਵਿੱਚ ਟਰੰਪ ਦੀ ਗਲਤੀ ਕੋਈ ਨਹੀਂ ਆ, ਇਹਦੇ ਵਿੱਚ ਅਸੀਂ ਪੈਸੇ ਪੱਟੇ ਹਨ। ਮੇਰੀ ਸਾਰੇ ਹੀ ਮਾਪਿਆਂ ਨੂੰ ਬੇਨਤੀ ਆ, ਭਾਵੇਂ ਹਰਿਆਣਵੀ ਆ, ਭਾਵੇਂ ਗੁਜਰਾਤੀ ਆ, ਭਾਵੇਂ ਪੰਜਾਬੀ ਆ, ਦੇਖੋ ਜਿਹਦੇ ਕੋਲੇ ਤਾਂ ਹੈਗੇ ਪੈਸੇ ਉਹ ਮਰਜ਼ੀ ਕਰੋ ਆਪਦੀ, ਕਿਉਂਕਿ ਪੈਸੇ ਵਾਲੇ ਬੰਦੇ ਦੇ ਕੋਲੇ ਅਕਲ ਪਹਿਲਾਂ ਹੀ ਬਹੁਤ ਹੁੰਦੀ ਹੈ, ਸਿਆਣੇ ਇਹ ਗੱਲ ਕਹਿੰਦੇ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਪਰ ਭਾਈ ਇੱਥੇ ਤੁਸੀਂ ਮਾਤ ਖਾ ਗਏ, ਇੱਥੇ ਬਾਜ਼ੀ ਐਤਕੀਂ ਪੁੱਠੀ ਪੈ ਗਈ ਆ। ਹੁਣ ਤੁਸੀਂ ਇਹ ਦੇਖੋ ਵੀ ਜੇਕਰ ਤੁਹਾਡਾ ਪੁੱਤ ਧੀ 20 ਸਾਲ ਦਾ, 21 ਸਾਲ ਦਾ ਤੁਹਾਡੇ ਕੋਲੋਂ ਲੋਟ ਨਹੀਂ ਆਇਆ, ਉਹਦੇ ਦੋ ਫੇਰੋ ਛਿੱਤਰ, ਉਹਨੂੰ ਕਹੋ ਵੀ ਜੇ ਪੜ੍ਹਨਾ ਪੁੱਤ ਤਾਂ ਠੀਕ ਹੈ, ਨਹੀਂ ਤਾਂ ਪੰਜੀ ਇੱਕ ਨਹੀਂ ਦੇਣੀ। ਤੇਰੇ ਹਿੱਸੇ ਭਾਵੇਂ 1 ਕਿੱਲਾ ਜ਼ਮੀਨ ਆਉਂਦੀ, ਭਾਵੇਂ 4 ਕਿੱਲੇ ਜ਼ਮੀਨ ਆਉਂਦੀ ਤੇ ਭਾਵੇਂ 6 ਕਨਾਲਾਂ ਆਉਂਦੀ ਆ, ਤੈਨੂੰ ਅਸੀਂ ਭੋਰਾ ਨਹੀਂ ਚੀਜ਼ ਦੇਣੀ। ਤੇਰੀ ਉਮਰ ਪੜ੍ਹਨ ਦੀ ਆ, ਤੇਰੀ ਉਮਰ ਉਜੱਡਤਾ ਵਾਲੀ ਨਹੀਂ ਆ। ਬੰਦੇ ਦਾ ਪੁੱਤ ਬਣ ਕੇ ਇੱਥੇ ਪੜ੍ਹਾਈ ਕਰ। ਜੇਕਰ ਤੂੰ ਕਹੇਂਗਾ ਵੀ 35 ਲੱਖ ਲਾ, 40 ਲੱਖ ਲਾ, ਸਾਡੇ ਗਲ ਦੇ ਵਿੱਚ ਅੰਗੂਠਾ ਦੇਣਾ ਬੰਦ ਕਰ।
ਇਹ ਜਿਹੜੇ ਨੌਜਵਾਨ ਨੇ ਜਿਹੜੇ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਆ, ਉਹਨਾਂ ਦੇ ਵਿੱਚੋਂ ਕਈ ਆ ਜਿਹੜੇ ਉਹ ਇਸ ਕਰਕੇ ਜਾ ਰਹੇ ਆ ਕਿ ਇੱਥੇ ਅਸੀਂ ਕੰਮ ਹੀ ਨਹੀਂ ਕਰਨਾ। ਉਹ ਕਹਿੰਦੇ ਜੀ ਇੱਥੇ ਕੰਮ ਮਿਲਦਾ ਨਹੀਂ। ਤੁਹਾਨੂੰ 20 ਸਾਲ ਦੀ ਉਮਰ ਦੇ ਵਿੱਚ ਕੰਮ ਮਿਲੇ ਕਿਹੜਾ ਤੇ ਤੁਹਾਨੂੰ ਕੰਮ ਆਉਂਦਾ ਕਿਹੜਾ? ਸਵਾਲ ਇਹ ਆ। ਇਹ ਗੱਲਾਂ ਕੌੜੀਆਂ, ਇਹ ਕਈ ਬੰਦੇ ਕਹਿਣਗੇ ਵੀ ਦੇਖੋ ਅੱਜ ਆਰ ਲਾਉਂਦੇ ਆ, ਭੜਕਾਉਂਦੇ ਆ। ਪ੍ਰੈਕਟੀਕਲ ਤੌਰ ਦੇ ਉੱਤੇ ਸਮਝ ਕੇ ਦੇਖੋ, ਜਦੋਂ 20 ਸਾਲ ਦੇ ਆਪਾਂ ਸੀ, ਆਪਾਂ ਨੂੰ ਕਿਹੜਾ ਕੰਮ ਆਉਂਦਾ ਸੀ? ਤੇ ਜੇ ਸਾਡਾ ਬਾਪ ਆ ਜਿਹੜਾ ਉਹ ਸਾਡੇ ਉੱਤੇ ਪੈਸੇ ਲਾ ਕੇ ਆਲੇ ਦੁਆਲਿਓਂ ਕਰਜ਼ਾ ਫੜ ਕੇ ਲਾ ਦਿੰਦਾ ਤਾਂ ਸ਼ਾਇਦ ਹੁਣ ਤੱਕ ਆਪਾਂ ਨਾ ਲਾਹ ਸਕਦੇ, ਜੇ ਆਪਾਂ ਜਾਣ ਦੇ ਵਿੱਚ ਸਫਲ ਵੀ ਹੋ ਜਾਂਦੇ। ਸੋ ਮੇਰੀ ਬੇਨਤੀ ਹੈ ਕਿ ਭਾਈ ਆਪਾਂ ਇੱਕ ਨਾ ਉਦਾਹਰਨ ਦਿੰਦੇ ਹੁੰਦੇ ਆ, ਆਪਣੇ ਕੋਲ ਇੱਕ ਤਰਕ ਹੁੰਦਾ, ਆਪਣੇ ਕੋਲੇ ਕੁਝ ਕੁ ਵਿਚਾਰ ਹੁੰਦੇ ਆ ਕਿ ਭਾਈ ਇੱਥੇ ਰੁਜ਼ਗਾਰ ਹੈ ਨਹੀਂ, ਇੱਥੇ ਕੰਮ ਦਾ ਮੁੱਲ ਹੈ ਨਹੀਂ, ਇੱਥੇ ਭਾਈ ਕੰਮ ਮਿਲਦਾ ਨਹੀਂ। ਇਹ ਗੱਲ ਵੀ ਸੱਚੀ ਆ, ਪਰ ਤੁਹਾਨੂੰ 20, 21, 22 ਸਾਲ ਦੀ ਉਮਰ ਦੇ ਵਿੱਚ ਕੰਮ ਦੇਊ ਕੌਣ? ਤੁਹਾਡੀ ਕੁਆਲੀਫਿਕੇਸ਼ਨ ਕੀ ਆ? ਤੁਹਾਡੀ ਕੁਆਲੀਫਿਕੇਸ਼ਨ ਇਹ ਆ ਕਿ ਆਪਾਂ ਡੌਂਕੀ ਲਾ ਜਾਂਦੇ ਹੁੰਦੇ ਆ। ਹੁਣ ਕੁਝ ਕੁ ਭੈਣਾਂ ਵੀਰ ਇਹ ਗੱਲ ਕਹਿੰਦੇ ਆ, ਸਰਕਾਰਾਂ ਇੱਥੇ ਆਇਆਂ ਨੂੰ ਨੌਕਰੀ ਦੇਣ ਤੇ ਡੌਂਕੀ ਲਾਉਣੀ ਕੋਈ ਕੁਆਲੀਫਿਕੇਸ਼ਨ ਥੋੜ੍ਹੀ ਆ। ਇਹ ਤਾਂ ਤਿੰਨ ਤਿੰਨ ਡਿਗਰੀਆਂ ਕਰੀ ਫਿਰਦੇ, ਪਾਣੀ ਦੀਆਂ ਟੈਂਕੀਆਂ ਦੇ ਉੱਤੇ ਚੜ੍ਹੇ ਹੋਏ, ਮਟਕਾ ਚੌਂਕ 'ਚ ਡਾਂਗਾਂ ਖਾਣ ਵਾਲਿਆਂ ਨੂੰ ਰੁਜ਼ਗਾਰ ਨਹੀਂ ਮਿਲਦਾਗਾ। ਮਿਲਣਾ ਚਾਹੀਦਾ, ਉਹ ਕਾਬਲ ਨੇ। ਤੁਹਾਨੂੰ ਰੁਜ਼ਗਾਰ ਕਾਹਦਾ ਵੀ ਭਾਈ ਆਪਾਂ ਡੌਂਕੀ ਲਾ ਕੇ ਗਏ ਸੀ। ਜੇ ਮੰਨ ਲਓ ਆਪਾਂ ਉੱਥੇ ਕਾਮਯਾਬ ਹੋ ਜਾਂਦੇ, ਆਪਾਂ ਨੂੰ ਉੱਥੇ ਸੋਹਣਾ ਰੁਜ਼ਗਾਰ ਮਿਲ ਜਾਂਦਾ, ਆਪਾਂ ਆਪਦੇ ਕਰਜ਼ੇ ਲਾਹ ਦਿੰਦੇ, ਆਪਾਂ ਆਪਦੀ ਕੋਠੀ ਪਾ ਲੈਂਦੇ, ਫਿਰ ਆਪਾਂ ਪੰਜਾਬ ਨੂੰ ਕੀ ਦੇਣਾ ਸੀ? ਸਵਾਲ ਇਹ ਆ। ਆਪਾਂ ਹਰ ਗੱਲ ਦੇ ਲਈ ਉਲਾਂਭਾ ਨਾ ਮੜ੍ਹੀਏ ਕਿ ਭਾਈ ਆਹ ਹੋ ਗਿਆ, ਆਹ ਹੋ ਗਿਆ। ਆਪਾਂ ਇਹ ਦੇਖੀਏ ਕਿ ਅਸੀਂ ਕਿੱਥੇ ਗਲਤ ਹਾਂ, ਅਸੀਂ ਪੰਜਾਬੀ ਲਾਲਚ ਦੇ ਵਿੱਚ ਕਿਵੇਂ ਫਸੇ ਹਾਂ, ਅਸੀਂ ਪੰਜਾਬੀ ਸਿਧਾਂਤਾਂ ਤੋਂ ਸੱਖਣੇ ਕਿਵੇਂ ਹੋ ਗਏ ਹਾਂ। ਜਦੋਂ ਵੱਡੇ ਪਰਿਵਾਰ ਹੁੰਦੇ ਸੀ, ਉਦੋਂ ਇਹ ਗੱਲ ਕਹਿੰਦੇ ਸੀ ਵੀ ਇੱਕ ਜੀ ਆ ਜਿਹੜਾ ਉਹ ਨੌਕਰੀ ਪੇਸ਼ਾ, ਇੱਕ ਜੀ ਖੇਤੀ ਦਾ ਕੰਮ ਕਰੂਗਾ, ਇੱਕ ਜੀ ਮਰਨਿਆਂ ਜੰਮਣਿਆਂ ਦੇ ਉੱਤੇ ਜਾਣ ਵਾਲਾ, ਇਹ ਸੀ। ਹੁਣ ਜੀ ਵੀ ਇੱਕ ਆ ਤੇ ਮਾਪੇ ਉਹਨੂੰ ਵੀ ਕਹਿੰਦੇ ਵੀ ਤੂੰ ਬਾਹਰ ਚਲਾ ਜਾ। ਮਾਪਿਆਂ ਨੂੰ ਵੀ ਬੇਨਤੀ ਆ ਵੀ ਭਾਈ ਜਿਹੜੀਆਂ ਇਹ ਉਦਾਹਰਨਾਂ ਸਾਡੇ ਸਾਹਮਣੇ ਆਈਆਂ, ਇਹਨਾਂ ਉਦਾਹਰਨਾਂ ਤੋਂ ਸਬਕ ਲਈਏ ਤੇ ਅਸੀਂ ਜਿਹੜੇ ਪੰਜਾਬ ਦੇ ਬਾਕੀ ਲੋਕ ਆ, ਇਹ ਇਸ ਵੇਲੇ ਇਦਾਂ ਜ਼ਿੰਦਗੀ ਜੋਖਮ ਦੇ ਵਿੱਚ ਪਾਉਣ ਵਾਲਾ ਕੰਮ ਬੰਦ ਕਰੀਏ, ਆਪਦੀ ਔਲਾਦ ਦੇ ਉੱਤੇ ਰਿਸਕ ਖੇਡਣਾ ਬੰਦ ਕਰੀਏ। ਬਹੁਤ ਕੁਝ ਅਸੀਂ ਗਵਾ ਚੁੱਕੇ ਹਾਂ, ਹੋਰ ਕੁਝ ਤੁਹਾਡਾ ਨਾ ਗਵਾਚੇ। ਆਪਦੇ ਆਪ ਦੇ ਵਿੱਚ ਕੁਆਲੀਫਾਈਡ ਹੋਵੋ, ਸਕਿਲਡ ਹੋਵੋ। ਤੁਹਾਡੇ ਕੋਲੇ ਜੇਕਰ ਹੁਨਰ ਹੈ, ਦੁਨੀਆ ਤੁਹਾਨੂੰ ਸਲਾਮ ਕਰਦੀ ਹੈ। ਦੁਨੀਆ ਦੇ ਵਿੱਚ ਜਿਹੜੇ ਲੋਕ ਸਿਖਰ ਦੇ ਉੱਤੇ ਪਹੁੰਚੇ, ਅੱਜ ਮੈਂ ਕਿਤੇ ਪੜ੍ਹਦਾ ਸੀ, ਉਹ ਕਹਿੰਦੇ ਵੀ ਜਿਹੜਾ ਕਾਮਯਾਬ ਬੰਦਾ ਨਾ, ਉਹ ਕਾਮਯਾਬ ਬੰਦੇ ਦੀ ਪਹਿਲੀ ਜਿਹੜੀ ਕਾਮਯਾਬੀ ਦੀ ਉਦਾਹਰਨ ਇਹ ਆ ਕਿ ਉਹ ਸੌਂਦਾ ਘੱਟ ਆ, ਉਹ ਨੀਂਦ ਤਿਆਗ ਦਿੰਦਾ, ਕਿਉਂਕਿ ਜੇ ਨੀਂਦ ਤਿਆਗੂਗਾ ਤੇ ਫਿਰ ਉਹਦੇ ਕੰਮ ਦੇ ਘੰਟੇ ਵੱਧ ਜਾਣਗੇ। ਆਪਾਂ ਜੇ ਉਲਾਂਭੇ ਹੀ ਦੇਈ ਜਾਵਾਂਗੇ ਕਿ ਭਾਈ ਮਿਲਦਾ ਕੁਛ ਨਹੀਂ, ਮਿਲਦਾ ਕੁਛ ਨਹੀਂ, ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆ ਕੇ ਰੇਹੜੀ ਲਾ ਕੇ ਹਰ ਰੋਜ਼ 1000 ਰੁਪਇਆ ਕਮਾਉਂਦੇ ਆ, ਉਹ ਇੱਥੇ ਕੋਠੀ ਪੱਕੀ ਪਾ ਕੇ ਬਹਿ ਗਏ ਆ, ਉਹ ਇੱਥੇ ਕਾਰ ਰੱਖ ਰਹੇ ਆ, ਆਪਾਂ ਨੂੰ ਕੀ ਹੋਇਆ? ਪੰਜਾਬੀਆਂ ਨੂੰ ਸਾਦੀ ਜ਼ਿੰਦਗੀ ਵੱਲ ਵਧਣਾ ਪਊਗਾ, ਪੰਜਾਬੀਆਂ ਨੂੰ ਰਿਸਕ ਲੈਣੇ ਇਹੋ ਜਿਹੇ ਬੰਦ ਕਰਨੇ ਪੈਣਗੇ, ਪੰਜਾਬੀਆਂ ਨੂੰ ਇਕੱਲੇ ਉਲਾਂਭੇ ਮੜ੍ਹਨੇ ਬੰਦ ਕਰਨੇ ਪੈਣਗੇ। ਤੁਹਾਡੇ ਸਾਰੇ ਕਰਜ਼ੇ ਲੱਥ ਜਾਣ ਜਿਹੜੇ ਭੈਣਾਂ ਵੀਰ ਆਏ ਹੋ, ਤੁਹਾਡੇ ਨਾਲ ਸਾਡੀ ਹਮਦਰਦੀ ਆ। ਮੇਰੀ ਬੇਨਤੀ ਹੈ ਪੰਜਾਬੀਆਂ ਨੂੰ, ਜਿਹੜੇ ਵੀ ਪਿੰਡ ਦੇ ਵਿੱਚੋਂ ਹੈਗੇ ਨੇ ਭੈਣਾਂ ਵੀਰ, ਉਹਨਾਂ ਦੀ ਜਿੰਨੀ ਵੀ ਮਦਦ ਕਰ ਸਕੋ ਤੁਸੀਂ ਕਰੋ। NRI ਭੈਣਾਂ ਵੀਰਾਂ ਨੂੰ ਵੀ ਬੇਨਤੀ ਆ, ਪਰ ਭਾਈ ਆਪਾਂ ਰਿਸਕ ਨਾ ਲਿਆ ਕਰੀਏ, ਆਪਾਂ ਮੌਤ ਦੇ ਮੂੰਹ ਦੇ ਵੱਲ ਆਪ ਨਾ ਜਾਈਏ। ਆਪਾਂ ਆਪ ਹੀ ਦੱਸਦੇ ਹਾਂ ਸਾਰੀਆਂ ਗੱਲਾਂ ਵੀ ਸਾਨੂੰ ਨੰਗੇ ਕਰਕੇ ਕੁੱਟਿਆ ਗਿਆ, ਸਾਡੇ ਨਾਲ ਆਹ ਜ਼ਿਆਦਤੀ ਹੋਈ, ਸਾਡੀਆਂ ਪੱਗਾਂ ਲੁਹਾ ਲਈਆਂ ਗਈਆਂ, ਅਸੀਂ ਪਨਾਮਾ ਦੇ ਜੰਗਲਾਂ ਦੇ ਵਿੱਚ ਕਿਵੇਂ ਗਏ ਆ, ਉੱਥੇ ਸਾਨੂੰ ਖਤਰੇ ਕਿਹੜੇ ਕਿਹੜੇ ਸੀ, ਅਸੀਂ ਨਦੀਆਂ ਕਿਵੇਂ ਪਾਰ ਕੀਤੀਆਂ, ਉੱਥੇ ਅਜਗਰ ਕਿਵੇਂ ਸੀ, ਉੱਥੇ ਲਾਸ਼ਾਂ ਕਿਵੇਂ ਸੀ, ਸਾਨੂੰ ਭੁੱਖੇ ਕਿਵੇਂ ਰਹਿਣਾ ਪਿਆ, ਸਾਨੂੰ ਪਾਣੀ ਵੀ ਨਹੀਂ ਸੀ ਮਿਲਦਾ, ਸਾਨੂੰ ਜੰਗਲ ਪਾਣੀ ਵੀ ਨਹੀਂ ਸੀ ਜਾਣ ਦਿੰਦੇ। ਇਹ ਗੱਲਾਂ ਸੁਣ ਕੇ ਤੇ ਏਜੰਟਾਂ ਦੇ ਕੋਲੇ ਪੈਸੇ ਨਾ ਫਸਾਓ। ਉਹ ਬੁੱਚੜ ਨੇ ਬੁੱਚੜ, ਉਹ ਮਨੁੱਖੀ ਤਸਕਰ ਨੇ ਜਿਹੜੇ ਕਿ ਇਸ ਵੇਲੇ ਗਲਤ ਤਰੀਕੇ ਦੇ ਨਾਲ ਨੌਜਵਾਨ ਮੁੰਡੇ ਕੁੜੀਆਂ ਨੂੰ ਭੇਜਦੇ ਆ। ਇਹਨਾਂ ਬੁੱਚੜਾਂ ਤੋਂ ਬਚੋ, ਆਪਦੇ ਘਰ ਬਚਾਓ। ਬਹੁਤੇ ਦੇ ਚੱਕਰ ਦੇ ਵਿੱਚ ਥੋੜੇ ਤੋਂ ਵੀ ਜਾਂਦੇ ਆ, ਇਸ ਕਰਕੇ ਘੱਟ ਦੇ ਨਾਲ ਗੁਜ਼ਾਰਾ ਕਰ ਲਓ। ਆਜੋ ਆਪਾਂ ਇਹਨਾਂ ਗੱਲਾਂ ਦੀ ਅਹਿਮੀਅਤ ਨੂੰ ਸਮਝ ਗਏ।